ਸੰਤ ਬਾਬਾ ਨਿਹਾਲ ਸਿੰਘ ਜੀ ਸ਼ਹੀਦ ਜਲੰਧਰ ਵਾਲੇ ਗੁਰਦੁਆਰੇ ਦੇ ਵਿੱਚ ਸੰਗਤਾਂ ਪ੍ਰਸ਼ਾਦ ਦੇ ਵਜੋਂ ਇੱਕ ਖਿਡੌਣਾ ਹਵਾਈ ਜਹਾਜ਼ ਚੜਾਉਂਦੇ ਹਨ। ਲੋਕਾਂ ਦਾ ਮੰਨਣਾ ਹੈ ਕਿ ਇਸ ਗੁਰਦੁਆਰੇ ਦੇ ਵਿੱਚ ਹਵਾਈ ਜਹਾਜ਼ ਚੜਾਉਣ ਦੇ ਨਾਲ ਵਿਦੇਸ਼ ਜਾਣ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਹੈ ਕਿ ਅਜਿਹਾ ਕੋਈ ਇਤਿਹਾਸ ਨਹੀਂ ਹੈ, ਨਾ ਹੀ ਗੁਰਦੁਆਰਾ ਕਮੇਟੀ ਇਹ ਕਹਿੰਦੀ ਹੈ ਕਿ ਇੱਥੇ ਖਿਡੌਣੇ ਦਾ ਜਹਾਜ਼ ਚੜਾਏ ਜਾਣ ਤੋਂ ਬਾਅਦ ਲੋਕ ਬਾਹਰ ਚਲੇ ਜਾਂਦੇ ਹਨ। ਇਹ ਸਭ ਲੋਕਾਂ ਦਾ ਵਿਸ਼ਵਾਸ ਹੈ, ਉਹ ਆਪਣੇ ਮਨ ਦੇ ਨਾਲ ਅਜਿਹਾ ਕਰਦੇ ਹਨ। ਸੰਤ ਬਾਬਾ ਨਿਹਾਲ ਸਿੰਘ ਜੀ ਗੁਰਦੁਆਰੇ ਦੇ ਵਿੱਚ ਲੋਕਾਂ ਦੀ ਡੂੰਘੀ ਆਸਥਾ ਹੈ। ਇਸ ਸੰਬੰਧੀ ਜਦੋਂ ਉੱਥੇ ਦਰਸ਼ਨਾਂ ਦੇ ਲਈ ਆਈਆਂ ਸੰਗਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਇੱਛਾ ਸੀ ਕਿ ਉਹ ਵੀ ਜਾਣ ਅਤੇ ਉਹ ਇੱਕ ਖਿਡੌਣਾ ਜਹਾਜ਼ ਲੈ ਕੇ ਗੁਰਦੁਆਰੇ ਨਤਮਸਤਕ ਹੋਣ ਅਤੇ ਕੁਝ ਦਿਨਾਂ ਬਾਅਦ ਉਹਨਾਂ ਦਾ ਵੀਜ਼ਾ ਆ ਗਿਆ ਅਤੇ ਹੁਣ ਉਹ ਦੁਬਾਰਾ ਮੱਥਾ ਟੇਕਣ ਦੇ ਲਈ ਆਏ ਹਨ। ਅਤੇ ਬਹੁਤ ਸਾਰੇ ਲੋਕ ਅਜਿਹੇ ਵੀ ਹਨ ਜੋ ਖਿਡੌਣੇ ਵਾਲੇ ਜਹਾਜ਼ ਦੇ ਵਿੱਚ ਸਵਾਰ ਹੋ ਕੇ ਇੱਛਾ ਮੰਗਣ ਆਏ ਸਨ ਕਿ ਉਹਨਾਂ ਦਾ ਵਿਦੇਸ਼ ਜਾਣ ਦਾ ਵੀਜ਼ਾ ਜਲਦੀ ਲੱਗ ਜਾਵੇ।
ਕੀ ਨਾਮ ਤੁਹਾਡਾ ਜੀ?
ਧਰਮਿੰਦਰ ਸਿੰਘ ਜੀ।
ਆ ਜਿਹੜਾ ਤੁਹਾਡੇ ਹੱਥ 'ਚ ਇਸ ਵੇਲੇ ਜਹਾਜ਼ ਫੜਿਆ, ਤੁਸੀਂ ਇਹ ਕਿਸ ਲਈ ਇੱਥੇ ਲੈ ਕੇ ਆਏ?
ਇਸ ਮੋਟਿਵ ਨਾਲ ਹੀ ਕੋਈ ਸਾਡੇ ਫਰੈਂਡ ਜਾ ਚੁੱਕੇ ਨੇ ਬਾਹਰ ਤੇ ਅਸੀਂ ਵੀ ਜਾਣਾ ਚਾਹੁੰਦੇ ਹਾਂ, ਉਸ ਲਈ ਅਸੀਂ ਗੁਰਦੁਆਰਾ ਸਾਹਿਬ ਇਸ ਨੂੰ ਭੇਟ ਕਰਨ ਆਏ ਹਾਂ।
ਤੁਹਾਨੂੰ ਕਿਸੇ ਨੇ ਸੁਜੈਸਟ ਕੀਤਾ ਸੀ ਕਿਹੜੇ ਇਹ ਜਹਾਜ਼ ਲਈ ਗਿਆ?
ਹਾਂ, ਜਿਹੜੇ ਫਰੈਂਡ ਸਾਡੇ ਚਲੇ ਗਏ ਆ ਬਾਹਰ, ਉਹਨਾਂ ਨੇ ਸਾਨੂੰ ਸੁਜੈਸਟ ਕੀਤਾ ਸੀ ਕਿ ਉੱਥੇ ਜਾ ਕੇ ਮੱਥਾ ਟੇਕੋ ਤੇ ਫਿਰ ਤੁਹਾਡਾ।
ਯਾਨੀ ਕਿ ਪੂਰੀ ਸ਼ਰਧਾ ਨਾਲ।
ਹਾਂਜੀ ਹਾਂ, ਪੂਰੀ ਸ਼ਰਧਾ।
ਨਾਮ ਆਪਣਾ?
ਮੇਰਾ ਨਾਮ ਅਜੇਪਾਲ ਸਿੰਘ ਜੀ।
ਕਿੱਥੋਂ?
ਮੈਂ ਬਠਿੰਡੇ ਤੋਂ ਆਇਆ ਜੀ।
ਹਾਂਜੀ, ਇਹ ਜਹਾਜ਼ ਜਿਹੜਾ ਹੈਗਾ ਇਹ ਤੁਸੀਂ ਕਿਸ ਲਈ ਇੱਥੇ ਲੈ ਕੇ?
ਮੈਂ ਵੀਜ਼ਾ ਅਪਲਾਈ ਕਰਨਾ ਜੀ US ਦਾ, ਤੇ ਮੇਰੇ ਫਰੈਂਡ ਸਰਕਲ ਆ, ਪਹਿਲਾਂ ਸੀ ਸਾਡਾ 10 ਮੁੰਡਿਆਂ ਦਾ ਫਰੈਂਡ ਸਰਕਲ ਸੀਗਾ ਸਾਡਾ, ਜਿਹ 'ਚੋਂ ਸਾਡੇ 8 ਮੁੰਡੇ ਜਾ ਚੁੱਕੇ ਆ। ਉਹ ਜਸਟ ਬਾਬਾ ਜੀ ਦੀ ਵਜ੍ਹਾ ਕਰਕੇ ਹੀ ਗਏ ਹੈਗੇ। ਉਹਨਾਂ ਨੇ ਅੱਜ ਤੋਂ ਪਹਿਲਾਂ ਅੱਠਾਂ ਦੇ ਅੱਠਾਂ ਦੇ ਵੀਜ਼ੇ ਲੱਗ ਚੁੱਕੇ। ਉਹਨਾਂ ਮੇਰਾ ਫਰੈਂਡ, ਅਸੀਂ ਦੋਨੇ ਜਸਟ ਇਸੇ ਮੋਟਿਵ ਦੇ ਲਈ ਆਏ ਆ ਜੀ।
ਤੇ ਪਹਿਲਾਂ ਜਿਹੜੇ 8-10 ਗਏ, ਉਹਨਾਂ ਨੇ ਵੀ ਇੱਦਾਂ ਹੀ ਜਹਾਜ਼ ਚੜਾਇਆ?
ਹਾਂਜੀ, ਇੱਥੇ ਗੁਰਦੁਆਰਾ ਸਾਹਿਬ ਹੀ ਆਏ ਸੀਗੇ ਜੀ ਉਹ, ਇਸੇ ਕਰਕੇ ਅਸੀਂ ਆਏ ਹੋਏ ਹਾਂ। ਮੈਂ ਬਠਿੰਡਾ ਤੋਂ ਆਇਆ ਜੀ, ਬਠਿੰਡਾ ਤੋਂ ਮੈਂ ਸਪੈਸ਼ਲੀ ਆਇਆ।
ਤੁਹਾਡਾ ਨਾਮ ਕੀ ਹੈ?
ਅਵਤਾਰ ਸਿੰਘ ਜੀ।
ਕਿੱਥੋਂ ਆਏ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਹਾਂਜੀ।
ਹਾਂਜੀ, ਆਹ ਜਹਾਜ਼ ਤੁਹਾਡੇ ਹੱਥ 'ਚ ਫੜਿਆ ਹੈਗਾ, ਇਹ ਕਾਹਦੇ ਲਈ ਤੁਸੀਂ ਆਏ?
ਅਸੀਂ ਇਹ ਬਾਹਰ ਜਾਣ ਵਾਸਤੇ ਮਨੋਕਾਮਨਾ ਕੀਤੀ, ਬਾਬੇ ਗਾੜੀ ਅਰਦਾਸ ਕੀਤੀ, ਅਰਜ਼ੋਈ ਕੀਤੀ ਕਿ ਸਾਨੂੰ ਬਾਹਰ ਭੇਜਣ ਬਾਬਾ ਜੀ। ਉਹਨਾਂ ਗਾੜੀ ਅਰਜ਼ੋਈ ਕਰਨ ਆਏ ਹੈਗੇ ਕਿ ਬਾਹਰ ਜਾਣ ਦੇ ਰੁਕਾਵਟਾਂ ਆਉਂਦੀਆਂ, ਇਸ ਕਰਕੇ ਅਸੀਂ ਬਾਬਾ ਜੀ ਗਾੜੀ ਅਰਜ਼ੋਈ ਕੀਤੀ ਆ ਕਿ ਸਾਨੂੰ ਬਾਹਰ ਵਿਦੇਸ਼ ਭੇਜਣ, ਰੋਜੀ ਰੋਟੀ ਤੇ ਲੱਗੀ, ਅਸੀਂ ਘਰ ਦੇ ਵਿੱਚ ਰੁਜ਼ਗਾਰ ਚੱਲੇ ਸਾਡਾ, ਉਹਦੇ ਵਾਸਤੇ ਆਏ ਹਾਂ।
ਤੇ ਤੁਹਾਡੇ ਪਹਿਲੇ ਵੀ ਕੋਈ ਸਾਥੀ ਜਾਂ ਘਰ ਦੇ ਕੋਈ ਬੰਦੇ ਜਾ ਚੁੱਕੇ ਜਿਨ੍ਹਾਂ ਨੇ ਦੱਸਿਆ?
ਹਾਂਜੀ, ਉਹ ਸਾਡੇ ਰਿਸ਼ਤੇਦਾਰ ਹੀ ਆ, ਉਹ ਇੱਥੋਂ ਜਹਾਜ਼ ਚੜਾ ਕੇ ਗਏ, ਬਾਹਰ ਗਏ ਆ। ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਮਨੋਕਾਮਨਾ ਹਰ ਇੱਕ ਦੀ ਪੂਰੀ ਹੁੰਦੀ ਆ, ਤੁਸੀਂ ਜਾ ਕੇ ਗੁਰੂ ਮਹਾਰਾਜ ਗਾੜੀ ਅਰਦਾਸ ਕਰੋ, ਤੁਹਾਡੀਆਂ ਵੀ ਮਨੋਕਾਮਨਾ ਪੂਰਨ ਹੋਣਗੀਆਂ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਜਗਦੀਸ਼ ਸਿੰਘ ਹੈ।
ਕਿੱਥੋਂ ਆਏ ਹੋ?
ਮੈਂ ਬਸਤੀ ਮਿੱਠੂ ਜਲੰਧਰ ਤੋਂ ਹੀ ਹਾਂ।
ਇਹ ਆਹ ਜਹਾਜ਼ ਤੁਹਾਡੇ ਹੱਥ 'ਚ ਫੜਿਆ ਇਹ?
ਇਹ ਜੀ ਇਹ ਗੁਰਦੁਆਰਾ ਸਾਹਿਬ ਦੀ ਮਹਾਨਤਾ ਆ ਇੱਥੇ ਵੀ ਜਿਹੜਾ ਜਹਾਜ਼ ਚੜਾਇਆ ਜਾਵੇ ਤੇ ਮਨੋਕਾਮਨਾ ਪੂਰੀ ਹੁੰਦੀ ਹੈ, ਉਹਨੂੰ ਜਹਾਜ਼ ਦਾ ਝੂਟਾ ਜ਼ਰੂਰ ਮਿਲਦਾ ਆ। ਤੇ ਸਾਡੇ ਕਾਫੀ ਰਿਲੇਟਿਵ ਵੀ ਇੱਥੇ ਚੜਾ ਕੇ ਗਏ ਆ, ਉਹ ਇਸ ਟਾਈਮ ਵਿਦੇਸ਼ਾਂ 'ਚ ਬੈਠੇ ਆ। ਤੇ ਇੱਕ ਦੋ ਵਾਰੀ ਮੈਂ ਵੀ ਟਰੈਵਲ ਕਰ ਆਇਆ ਬਾਹਰ, ਪਰ ਹੁਣ ਪੂਰੀ ਫੈਮਿਲੀ ਦਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਬਾਹਰ ਟਰੈਵਲ ਕਰਕੇ ਆਈਏ।
ਯਾਨੀ ਕਿ ਤੁਹਾਡੀ ਪੂਰੀ ਸ਼ਰਧਾ?
ਪੂਰੀ ਸ਼ਰਧਾ ਹੈ ਜੀ ਇੱਥੇ, ਔਰ ਮਨੋਕਾਮਨਾ ਪਹਿਲਾਂ ਵੀ ਪੂਰੀਆਂ ਹੋਈਆਂ, ਅੱਗੋਂ ਵੀ ਹੁੰਦੀਆਂ ਰਹਿਣਗੀਆਂ, ਸਾਨੂੰ ਪੂਰਾ ਵਿਸ਼ਵਾਸ ਹੈ।
ਮੂੰਹ ਇੱਧਰ। ਹਾਂਜੀ, ਤੁਹਾਡਾ ਨਾਮ?
ਅਵਤਾਰ ਸਿੰਘ।
ਕਿੱਥੋਂ ਆਏ ਹੋ?
ਜਲੰਧਰ ਤੋਂ।
ਆਹ ਜਿਹੜਾ ਤੁਹਾਡੇ ਹੱਥ 'ਚ ਜਹਾਜ਼ ਫੜਿਆ, ਇਹ ਕਿਸ ਲਈ?
ਇਹ ਸ਼ਰਧਾ ਨਾਲ ਚੜਾਉਣਾ ਬਾਹਰ ਜਾਣ ਲਈ।
ਵਿਦੇਸ਼ ਯਾਤਰਾ ਲਈ?
ਹਾਂਜੀ, ਵਿਦੇਸ਼ ਯਾਤਰਾ ਲਈ।
ਇਹ ਤੁਹਾਨੂੰ ਕਿਸੇ ਨੇ ਦੱਸਿਆ ਜਾਂ ਕੀ ਇਹ ਸ਼ਰਧਾ ਕਿੱਦਾਂ?
ਘਰਦਿਆਂ ਨੇ ਦੱਸਿਆ ਸੀ ਮੇਰੇ।
ਹਾਂਜੀ।
ਮਾਤਾ ਜੀ ਨੇ ਦੱਸਿਆ ਸੀ ਮੇਰੇ, ਚੜਾਓ ਤੇ ਦਿਲ ਦੀ ਇੱਛਾ ਪੂਰੀ ਹੁੰਦੀ ਹੈ, ਜਿਹੜੀ ਮਰਜ਼ੀ ਹੋਵੇ।
ਕਿੱਥੇ ਜਾਣਾ ਜੋ?
ਕੈਨੇਡਾ।
ਠੀਕ ਹੈ,
ਇੰਟਰਵਿਊ ਆ ਤੁਹਾਡੀ ਇਹ ਅੱਜ।
ਹਾਂਜੀ, ਕੀ ਨਾਮ ਤੁਹਾਡਾ?
ਪਰਮਰਾਜ ਸਿੰਘ।
ਕਿੱਥੋਂ?
ਜਲੰਧਰ ਤੋਂ।
ਇਹ ਜਹਾਜ਼ ਹੱਥ 'ਚ ਜਿਹੜਾ ਫੜਿਆ, ਇਹ ਕਿਸ
ਬਾਈ ਸ਼ਰਧਾ ਹੀ ਆਪਣੀ, ਮਨ ਦੀ ਇੱਛਾ ਹੀ ਪੂਰੀ ਹੋ ਜਾਂਦੀ ਹੈ।
ਹਾਂਜੀ।
ਬਾਹਰ ਜਾਣ ਦੀ ਇੱਛਾ ਹੀ ਪੂਰੀ ਹੋ ਜਾਂਦੀ ਕਹਿੰਦੇ, ਸੁਣਿਆ, ਇਸ ਲਈ ਆਈ ਹੈ।
ਇਹ ਪਹਿਲਾਂ ਵੀ ਕਿਸੇ ਕੋਲ ਤੁਸੀਂ ਸੁਣਿਆ ਜਾਂ ਕਿੱਦਾਂ, ਕਿਹਨੇ ਦੱਸਿਆ ਹੈ?
ਨਹੀਂ, ਛੋਟੇ ਹੁੰਦੇ ਤੋਂ ਇੱਥੇ ਆਈਦਾ ਜੀ।
ਅੱਛਾ ਜੀ।
ਹਾਂਜੀ।
ਨਹੀਂ, ਜਹਾਜ਼ ਚੜਾਉਣ।
ਜਾਣ ਛੋਟੇ ਹੁੰਦੇ ਦੱਸਦੇ ਹੁੰਦੇ ਸੀ, ਅੱਜ ਪਹਿਲੀ ਵਾਰੀ ਲੈ ਕੇ ਆਏ ਹਾਂ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।